ਲੋਕ ਸਭਾ ਚੋਣਾਂ ਦੇ ਤਹਿਤ ਪੰਜਾਬ ਦੇ ਵਿੱਚ ਰੈਲੀ ਦਾ ਸਿਲਸਿਲਾ ਸ਼ੁਰੂ ਹੋ ਗਿਆ ਅਤੇ ਸੁਖਬੀਰ ਸਿੰਘ ਬਾਦਲ ਲੁਧਿਆਣਾ ਤੋਂ ਇਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਐਤਵਾਰ ਵਾਲੇ ਦਿਨ ਸੁਖਬੀਰ ਸਿੰਘ ਬਾਦਲ ਲੁਧਿਆਣਾ ਦੇ ਵਿੱਚ ਚਾਰ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਰੈਲੀ ਕਰਨਗੇ। ਸਭ ਤੋਂ ਪਹਿਲਾਂ ਵਿਧਾਨ ਸਭਾ ਹਲਕਾ ਗਿੱਲ, ਫਿਰ ਉਸ ਤੋਂ ਬਾਅਦ ਵਿਧਾਨ ਸਭਾ ਹਲਕਾ ਆਤਮਨਗਰ, ਵਿਧਾਨ ਸਭਾ ਹਲਕਾ ਪੱਛਮੀ ਅਤੇ ਫਿਰ ਪੂਰਬੀ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਲੜੀਵਾਰ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ।
ਰੈਲੀਆਂ ਕੀਤੀ
ਦੇਖੋ, ਲੁਧਿਆਣੇ ਉਹ ਸਭ ਤੋਂ ਆ ਕੇ ਪਹਿਲਾ ਉਹਨਾਂ ਦਾ ਹੈਗਾ ਜਿਹੜਾ ਪ੍ਰੋਗਰਾਮ ਗਿੱਲ ਹਲਕੇ 'ਚ ਹੈ। ਉਦੋਂ ਬਾਅਦ ਫਿਰ ਉਹਨਾਂ ਨੇ ਆਉਣਾ ਹੈਗਾ ਲੁਧਿਆਣਾ ਪੱਛਮੀ 'ਚ ਗੁਰੂ ਤੇਗ ਬਹਾਦਰ ਹਸਪਤਾਲ, ਫਿਰ ਉਦੋਂ ਬਾਅਦ ਹੈਗਾ ਸਾਊਥ 'ਚ, ਸਾਊਥ ਤੋਂ ਬਾਅਦ ਉਹਨਾਂ ਨੇ ਫਿਰ ਆਉਣਾ ਹੈਗਾ ਪੱਛਮੀ ਸ਼ਾਮ ਨੂੰ ਤੁਹਾਡਾ ਡੈਰੀ ਕੰਪਲੈਕਸ, ਉਦੋਂ ਬਾਅਦ ਫਿਰ ਉਹਨਾਂ ਨੇ ਜਾਣਾ ਹੈਗਾ ਪੂਰਬੀ 'ਚ। ਸੋ ਕੱਲ ਉਹਨਾਂ ਦੇ ਪੰਜ ਪ੍ਰੋਗਰਾਮ ਲੁਧਿਆਣੇ 'ਚ ਤੇ ਇਲੈਕਸ਼ਨ ਦੇ ਸੰਬੰਧ 'ਚ ਹੈ। ਹੈਕਟਿਕ ਟੂਰ ਹੈ ਤੇ ਬੜੀ ਵੱਡੀ ਜਿਹੜੀ ਲੋਕਾਂ 'ਚ ਅੱਜ ਇਸ ਗੱਲ ਦੀ ਇੱਛਾ ਹੈ ਕਿ ਉਹ ਕੱਲ੍ਹ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਣ, ਪੰਜਾਬ ਦੇ ਭਵਿੱਖ ਦਾ ਵਿਜ਼ਨ ਪੁੱਛਣ, ਪੰਜਾਬ ਦੇ ਭਵਿੱਖ ਦੀਆਂ ਗੱਲਾਂ ਕਰਨ ਤੇ ਆਉਣ ਵਾਲੀ ਦੇਸ਼ ਦੀ ਰਾਜਨੀਤੀ ਦੀ ਗੱਲ ਹੋਵੇ।
ਸਰ, ਲੱਗਦਾ ਸਮਰਥਨ ਭਰਪੂਰ ਮਿਲੂਗਾ ਜਿੱਦਾਂ ਪ੍ਰਧਾਨ ਸਾਹਿਬ ਕਰਨਗੇ ਇੱਥੇ?
ਦੇਖੋ, ਸਮਰਥਨ ਤਾਂ ਮੈਂ ਇੱਕ ਗੱਲ ਕਹਿ ਸਕਦਾ ਹਾਂ ਕਿ ਮਾਣ ਨਹੀਂ ਕਰਨਾ ਚਾਹੀਦਾ, ਪਰ ਅਸਲੀਅਤ ਲੁਕਾਉਣੀ ਵੀ ਨਹੀਂ ਚਾਹੀਦੀ। ਅੱਜ ਕੋਈ ਵੀ ਪਾਰਟੀ ਸਾਡੇ ਨਾਲ ਚੈਲੰਜ ਕਰਕੇ ਵੀ ਰੈਲੀ ਕਰ ਲਵੇ, ਜੇ ਸਾਡੀ ਉਹਨਾਂ ਤੋਂ ਵੱਡੀ ਨਾ ਨਿਕਲੇ, ਸਾਨੂੰ ਜੋ ਮਰਜ਼ੀ ਸਜ਼ਾ ਦੇ ਦੇ। ਇੰਨੀ ਤਪਦੀ ਲੋ ਵਿੱਚ ਵੀ ਜਿਹੜੀ ਪੰਜਾਬ ਬਚਾਓ ਯਾਤਰਾ ਬੜੀ ਸਕਸੈਸਫੁਲ ਯਾਤਰਾ ਦੇ ਤੌਰ ਤੇ ਨਿਕਲ ਰਹੀ ਹੈ। ਲੋਕ ਧੁੱਪੇ ਆਉਂਦੇ ਆ, ਛਬੀਲਾਂ ਪੀ ਕੇ ਗਰਮੀ 'ਚ ਖੜ੍ਹਦੇ ਨੇ ਤੇ ਸੁਖਬੀਰ ਜੀ ਨੂੰ ਵੇਵ ਕਰਦੇ ਨੇ, ਹਾਰ ਪਾਉਂਦੇ ਨੇ, ਉਹਨਾਂ ਦੇ ਨਾਲ ਹੈਂਡਸ਼ੇਕ ਕਰਦੇ ਨੇ। ਇੱਕ ਲੋਕਾਂ ਦੇ ਵਿੱਚ ਇੱਕ ਇਸ ਵੇਲੇ ਨਿਰਾਸ਼ਤਾ ਦਾ ਬਹੁਤ ਵੱਡਾ ਆਲਮ ਹੈ। ਜਿਹੜਾ ਫੈਸਲਾ ਗਲਤ ਦੋ ਹਜ਼ਾਰ ਬਾਈ 'ਚ ਹੋ ਗਿਆ, ਉਹਦਾ ਪਸ਼ਚਾਤਾਪ ਉਹ ਦੂਰ ਕਰਨ ਨੂੰ ਫਿਰਦੇ ਨੇ।
ਸਰ, ਲੱਗਦਾ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਭਾਜਪਾ ਦਾ ਲਗਾਤਾਰ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਹਰ ਜਗ੍ਹਾ ਤੇ ਲਗਭਗ, ਸੋ ਇਸ ਦਾ ਅਕਾਲੀ ਦਲ ਨੂੰ ਫਾਇਦਾ ਹੋ ਸਕਦਾ ਹੈ ਕਿਉਂਕਿ ਅਕਾਲੀ ਦਲ ਦਾ ਵੋਟ ਬੈਂਕ ਵੀ ਚੰਗਾ ਹੈਗਾ ਪਿੰਡਾਂ ਦੇ ਵਿੱਚ?
ਦੇਖੋ, ਇਹਨਾਂ ਦਾ ਵਿਰੋਧ ਨਹੀਂ, ਇਹਨਾਂ ਦੇ ਕੰਮਾਂ ਦਾ ਵਿਰੋਧ ਹੈ। ਪਾਰਟ ਕੋਈ ਵੀ ਬੰਦਾ ਕਿਸੇ ਪੋਲੀਟੀਕਲ ਪਾਰਟੀ ਦੇ ਜ਼ਾਤੀ ਤੌਰ ਤੇ ਵਿਰੋਧ ਕਿਉਂ ਕਰੂਗਾ? ਆਮ ਆਦਮੀ ਪਾਰਟੀ ਨੇ ਬੜਾ ਵੱਡਾ ਪੰਜਾਬ ਦੇ ਇਤਿਹਾਸ ਨਾਲ ਧੋਖਾ ਕੀਤਾ। ਹੜ੍ਹ ਆਏ, ਅਰਬਾਂ ਖਰਬਾਂ ਰੁਪਏ ਦੇ ਨੁਕਸਾਨ ਹੋਏ, ਇੱਕ ਨੂੰ ਮੁਆਵਜ਼ਾ ਨਾ ਦਿੱਤਾ। ਬੇਮੌਸਮੀਆਂ ਮਾਸ਼ ਬਾਰਿਸ਼ਾਂ ਆਈਆਂ, ਕਹਿੰਦੇ ਸੀ ਗਿਰਦਾਵਰੀ ਤੋਂ ਬਿਨਾਂ ਮੁਆਵਜ਼ੇ ਮਿਲਣਗੇ, ਗਿਰਦਾਵਰੀ ਹੋਣ ਤੋਂ ਬਾਅਦ ਵੀ ਮੁਆਵਜ਼ੇ ਨਾ ਮਿਲੇ। ਫਿਰ ਜਿਹੜਾ ਸੱਤ ਸੌ ਕਿਸਾਨ ਬਾਰਡਰ ਤੇ ਸ਼ਹੀਦ ਹੋਇਆ, ਉਹਨਾਂ ਦੇ ਵਾਰਸਾਂ ਨੂੰ ਦਸ ਪੰਦਰਾਂ ਤੋਂ ਬਿਨਾਂ ਕਿਸੇ ਦੀ ਇਹਨਾਂ ਨੇ ਸਾਰ ਨਹੀਂ ਲਈ। ਉਦੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਵੀ ਲੋਕਾਂ ਨਾਲ ਵਾਅਦਾ ਕੀਤਾ, ਵਾਅਦਾ ਪੂਰਾ ਕੀ ਕਰਨਾ, ਉਹਦੇ ਉਲਟ ਕੀਤਾ। ਮੁਲਾਜ਼ਮ ਪੱਕੇ ਨਹੀਂ ਕੀਤੇ, ਨਵੇਂ ਭਰਤੀ ਨਹੀਂ ਕੀਤੇ, ਨਵੇਂ ਜਿਹੜੇ ਭਰਤੀ ਕਰ ਰਹੇ ਆ ਥੋੜ੍ਹੇ ਬਹੁਤੇ ਤੋਂ ਬਿੱਲ ਮੁਕਤ ਆ। ਮੈਂ ਅੱਜ ਇਹ ਚੈਲੰਜ ਕਰਦਾ ਕਿ ਕਹਿੰਦੇ ਆ ਤਰਤਾਲੀ ਹਜ਼ਾਰ ਅਸੀਂ ਮੁਕਤ ਕੀਤਾ, ਨਵਾਂ ਭਰਤੀ ਕੀਤਾ, ਲਿਸਟ ਪਬਲਿਸ਼ ਕਰ ਦੇਣ ਜੇ ਤਰਤਾਲੀ ਹਜ਼ਾਰ ਤਾਂ ਮੈਂ ਕਰ ਲਾਂ। ਤੇ ਜਿਹੜੇ ਕੀਤੇ ਆ ਸੈਂਕੜਿਆਂ ਦੀ ਗਿਣਤੀ ਜੋ ਉਹਦੇ ਜੋ ਬਹੁਤੇ ਹਰਿਆਣੇ ਤੇ ਰਾਜਸਥਾਨ ਦੇ ਕੀਤੇ ਨੇ, ਪੰਜਾਬ ਨੂੰ ਤਾਂ ਇਗਨੋਰ ਹੀ ਕਰਤਾ ਇਹਨਾਂ ਨੇ।